ਸਾਹਮਣੇ ਭਾਈ ਬੱਚਾ ਵਾਰਡ ਵੀ ਆ, ਗਾਇਨੀ ਵਾਰਡ ਵੀ ਆ, ਵੀਹ ਕਦਮ ਦੇ ਸਟੈਪ ਤੇ ਬਸ ਹੈਗਾ।
ਜ਼ਿਆਦਾ ਦੂਰ ਜਾਣ ਕਰਕੇ ਕਿਸੇ ਵੇਲੇ ਪੇਸ਼ੈਂਟ ਵੀ ਅੰਦਰੋਂ ਡੈਥ ਹੋ ਜਾਂਦੀ ਹੈ, ਕਾਹਲੀ ਕਾਹਲੀ ਮਰੀਜ਼ ਨੂੰ ਮੈਡੀਸਿਨ ਨਹੀਂ ਮਿਲਦੀ।
ਨੁਕਸਾਨ ਕਿੰਨਾ ਕੁ ਹੋਇਆ ਦੀਵਾਰ ਬੰਦ ਹੋਣ ਨਾਲ?
ਦੇਖੋ ਜੀ, ਮੇਰੇ ਖਾਨੇ ਵੇਖ ਲਓ ਜੀ, ਇਹ ਪਹਿਲਾਂ ਕਿ ਇੱਕ ਦਵਾਈ ਨਹੀਂ ਜੀ ਹੈਗੀ। ਮੇਰੇ ਕੋਲ ਜਿੰਨੀਆਂ ਦਵਾਈਆਂ ਸੀ ਸਾਰੀਆਂ ਐਕਸਪਾਇਰ ਹੋ ਗਈਆਂ। ਪੰਜ ਸੱਤ ਲੱਖ ਦੀਆਂ ਦਵਾਈਆਂ ਸੀ, ਜਿਹੜੇ ਅਸੀਂ ਇੱਕ ਵਿਹਲੇ ਬੈਠੇ ਰੋਜ਼ਗਾਰ ਸਾਨੂੰ ਬਣਾ ਦਿੱਤਾ ਗਿਆ, ਸਾਰੀਆਂ ਦਵਾਈਆਂ ਕੱਢ ਕੇ ਬਾਹਰ ਸੁੱਟ ਦਿੱਤੀਆਂ।
ਕਾਰਨ ਕੀ ਹੈ ਗੇਟ ਬੰਦ ਕਰਨ ਦਾ?
ਕਾਰਨ ਇਹਦਾ ਵੇਖੋ ਜੀ, ਕੁਛ ਗਲਤ ਅਨਸਰ ਜਿਹੜੇ ਕਹਿ ਦਿੱਤਾ ਜੀ ਇੱਥੇ ਜੀ ਮਾਫੀਆ ਉਹ ਅਜੇ ਆ, ਇਹ ਗਲਤ ਗੱਲਾਂ ਕਰਕੇ ਉਹਨਾਂ ਨੇ। ਹਾਂਜੀ,
ਨੌ ਦੁਕਾਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਵੇਖੋ ਜੀ, ਪਰੇ ਬੰਨੇ ਵੀ ਤੀਹ ਚਾਲੀ ਦੁਕਾਨਾਂ ਨੇ, ਲੇਕਿਨ ਇਹਨਾਂ ਨਾਲ ਇਹ ਛੋਟੇ ਦੁਕਾਨਦਾਰ ਇਹਨਾਂ ਤੇ ਦਬਾਅ ਪਾ ਰਹੇ ਨੇ। ਉਹ ਨਾਮ ਮੇਰਾ ਸਰੂਪ ਸਿੰਘ ਆ ਜੀ। ਇਹ ਪੰਦਰਾਂ ਵੀਹ ਸਾਲ ਤੋਂ ਗੇਟ ਖੁੱਲ੍ਹਾ ਸੀਗਾ, ਹੁਣ ਬੰਦ ਕਰ ਦਿੱਤਾ ਗਿਆ ਵਾ। ਇਹ ਗੇਟ ਖੁੱਲ੍ਹਣਾ ਚਾਹੀਦਾ ਜੀ, ਕਿਉਂਕਿ ਇੱਥੇ ਪਬਲਿਕ ਨੂੰ ਵੀ ਤੰਗੀ ਆਉਂਦੀ ਆ, ਪੇਸ਼ੈਂਟ ਨੂੰ ਵੀ ਦੂਰ ਦਵਾਈ ਲੈਣ ਜਾਣਾ ਪੈਂਦਾ, ਔਰ ਜ਼ਿਆਦਾ ਦੂਰ ਜਾਣ ਕਰਕੇ ਕਿਸੇ ਵੇਲੇ ਪੇਸ਼ੈਂਟ ਵੀ ਅੰਦਰੋਂ ਡੈਥ ਹੋ ਜਾਂਦੀ ਹੈ। ਕਾਹਲੀ ਕਾਹਲੀ ਮਰੀਜ਼ ਨੂੰ ਮੈਡੀਸਿਨ ਨਹੀਂ ਮਿਲਦੀ, ਉਹ ਸੀਰੀਅਸ ਮਰੀਜ਼ ਹੁੰਦੇ ਨੇ। ਇਸ ਕਰਕੇ ਰਸਤਾ ਖੁੱਲ੍ਹਣਾ ਚਾਹੀਦਾ ਵਾ, ਕਿਉਂਕਿ ਬਾਕੀ ਜਿਹੜੀ ਪਬਲਿਕ ਆ, ਕਾਰਪੋਰੇਸ਼ਨ ਦੁਕਾਨਾਂ ਨੇ, ਇਹਨਾਂ ਕੋਲੋਂ ਇਹ ਕਿਰਾਏ ਦਿੰਦੇ ਆ, ਇਹਨਾਂ ਨੂੰ ਵੀ ਦੁਕਾਨਾਂ ਵਾਲਿਆਂ ਨੂੰ ਕੁਛ ਫਾਇਦਾ ਹੋਵੇ, ਕੁਛ ਖੋਖਿਆਂ ਵਾਲਿਆਂ ਨੂੰ ਹੋਵੇ।
ਕਾਰਨ ਕੀ ਹੈ ਗੇਟ ਬੰਦ ਕਰਨ ਦਾ?
ਕਾਰਨ ਇਹਦਾ ਵੇਖੋ ਜੀ, ਕੁਛ ਗਲਤ ਅਨਸਰ ਜਿਹੜੇ ਕਹਿ ਦਿੱਤਾ ਜੀ ਇੱਥੇ ਜੀ ਮਾਫੀਆ ਵਾ, ਉਹ ਅਜੇ ਆ, ਇਹ ਗਲਤ ਗੱਲਾਂ ਕਰਕੇ ਉਹਨਾਂ ਨੇ ਕਰਾ ਦਿੱਤਾ।
ਕਿਸ ਚੀਜ਼ ਦਾ ਕਾਰੋਬਾਰ ਕਰਦੇ ਤੁਸੀਂ?
ਅਸੀਂ ਤਾਂ ਮੈਡੀਸਿਨ ਦਾ ਹੀ ਕੰਮ ਕਰਦੇ ਹਾਂ ਜੀ। ਹਾਂਜੀ,
ਮੈਡੀਸਿਨ ਦੀਆਂ ਕਿੰਨੀਆਂ ਦੁਕਾਨਾਂ ਇੱਥੇ ਟੋਟਲ ਹੈਗੀਆਂ?
ਮੈਡੀਸਿਨ ਦੀਆਂ ਜੀ ਨੌ ਦੁਕਾਨਾਂ ਨੇ ਇੱਥੇ ਇਹੋ ਜਿਹੇ। ਹਾਂਜੀ,
ਨੌ ਦੁਕਾਨਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ?
ਵੇਖੋ ਜੀ, ਪਰੇ ਬੰਨੇ ਵੀ ਤੀਹ ਚਾਲੀ ਦੁਕਾਨਾਂ ਨੇ, ਲੇਕਿਨ ਇਹਨਾਂ ਨਾਲ ਇਹ ਛੋਟੇ ਦੁਕਾਨਦਾਰ ਇਹਨਾਂ ਤੇ ਦਬਾਅ ਪਾ ਰਹੇ ਨੇ ਉਹ ਵੀ ਸਾਡਾ ਕੰਮ ਚੱਲੇ, ਉਹਨਾਂ ਦਾ ਬੰਦ ਰਵੇ।
ਕਿੰਨੇ ਚਿਰ ਤੋਂ ਤੁਹਾਡਾ ਕਾਰੋਬਾਰ ਬੰਦ ਹੈ?
ਹਾਂਜੀ ਹਾਂਜੀ ਅਸੀਂ ਤੇ ਵੀਹ ਪੰਜੀ ਸਾਲ ਤੋਂ ਕੰਮ ਕਰਦੇ ਇੱਥੇ ਜੀ।
ਕਿੰਨੇ ਚਿਰ ਤੋਂ ਕਾਰੋਬਾਰ ਬੰਦ ਹੈ? ਹੁਣ ਬੰਦ ਕਿੰਨੇ ਚਿਰ ਤੋਂ ਤੁਹਾਡਾ ਕਾਰੋਬਾਰ ਹੋਇਆ?
ਵੇਖੋ ਜੀ, ਇਹਨੂੰ ਤੇ ਢਾਈ ਸਾਲ ਹੀ ਹੋ ਚੱਲੇ ਆ ਜੀ, ਜਿਉਂ ਸਰਕਾਰ ਆਈ ਹੈ ਢਾਈ ਸਾਲ ਹੋ ਗਏ ਆ ਜੀ। ਅਸੀਂ ਤੇ ਇਹੋ ਹੀ ਰਿਕੁਐਸਟ ਕਰਦੇ ਹਾਂ ਸਰਕਾਰ ਦੇ ਅਗਾੜੀ ਕਿ ਸਾਡੀ ਬੇਨਤੀ ਸੁਣੀ ਜਾਵੇ, ਸਾਨੂੰ ਕਾਰੋਬਾਰ ਬੇਰੁਜ਼ਗਾਰ ਨਾ ਕੀਤਾ ਜਾਵੇ, ਸਾਡੇ ਕਾਰੋਬਾਰ ਚੱਲਦੇ ਰਹਿਣ, ਰਸਤਾ ਖੁੱਲ੍ਹੇ।
ਠੀਕ ਹੈ।
ਹਾਂਜੀ।
ਸਰ, ਅਸੀਂ ਤਾਂ ਸ਼ੁਰੂ ਤੋਂ ਹੀ ਉਮੀਦ ਰੱਖੀ ਹੋਈ ਹੈ ਕਿ ਇਨਸਾਫ ਮਿਲੇ ਸਾਨੂੰ। ਅਸੀਂ ਤੇ ਹਰ ਕਿਸੇ ਕੋਲ ਜਾਂਦੇ ਪਏ ਹਾਂ ਰਿਕੁਐਸਟ ਲੈ ਕੇ, ਹਰ ਕਿਸੇ ਨੂੰ ਰਿਕੁਐਸਟ ਕਰਨੇ ਪਏ ਕਿ ਇਹਨਾਂ ਗਰੀਬਾਂ ਦੀ ਰੋਜੀ ਰੋਟੀ ਚਲਾਓ। ਅਸੀਂ ਤੇ ਉਮੀਦ ਰੱਖ ਕੇ ਹੀ ਸਾਰਾ ਕੰਮ ਕਰਨੇ ਪਏ ਹਾਂ ਔਰ ਸਾਨੂੰ ਉਮੀਦ ਵੀ ਹੈ ਕਿ ਸਾਡੇ ਸਰਦਾਰ ਜੀ ਸਾਡਾ ਕੰਮ ਕਰਨਗੇ।
ਦੇਖੋ, ਇਹ ਨਾ ਮੈਡੀਕਲ ਐਸੋਸੀਏਸ਼ਨ ਦਾ ਇਹਨਾਂ ਦਾ ਇੱਕ ਸਾਰੀ ਐਸੋਸੀਏਸ਼ਨ ਹੈ, ਜਿਨ੍ਹਾਂ ਨੇ ਮੇਰੇ ਨੌਲੇਜ 'ਚ ਲਿਆਂਦੀ। ਮੈਨੂੰ ਇਹ ਮਿਲੇ ਪਰਸੋਂ, ਮੇਰੇ ਨੌਲੇਜ 'ਚ ਲਿਆਂਦੀ। ਮੈਂ ਕਿਹਾ ਮੈਂ ਆਪ ਮੌਕਾ ਦੇਖਾਂਗਾ। ਮੌਕਾ ਦੇਖ ਕੇ ਇੱਕ ਵਾਰੀ ਦੇਖੀ ਕਿ ਇਹਨਾਂ ਦੀ ਕੀ ਪ੍ਰੋਬਲਮ ਆ ਰਹੀ ਹੈ। ਉਹ ਮੈਂ ਦੇਖਿਆ ਕਿ ਇੱਥੇ ਦੋ ਚਾਰ ਸੌ ਪਰਿਵਾਰ ਹੈ ਜਿਹਦੇ ਇੱਕ ਗੇਟ ਦੇ ਕਰਕੇ ਰੋਜੀ ਰੋਟੀ ਖਰਾਬ ਹੋ ਗਈ ਹੈ। ਤੇ ਉਹ ਮੈਂ ਦੇਖਦਾ ਕਿ ਅਫਸਰਾਂ ਨਾਲ ਗੱਲ ਕਰਕੇ, ਕਾਰਪੋਰੇਸ਼ਨ ਕਮਿਸ਼ਨਰ ਨਾਲ, ਡੀ ਸੀ ਸਾਹਿਬ ਨਾਲ ਤੇ ਸਾਡੇ ਰਿਸਪੈਕਟੇਬਲ ਪੁਲਿਸ ਕਮਿਸ਼ਨਰ ਜੀ ਨਾਲ, ਉਹਨਾਂ ਦੀ ਨੌਲੇਜ ਲੈ ਕੇ ਆਉਂਦਾ ਵਾ ਕਿ ਜੇ ਇੰਨੇ ਬੰਦਿਆਂ ਦੀ ਇੱਥੇ ਬੇਰੁਜ਼ਗਾਰੀ ਹੋ ਗਈ ਹੈ ਤੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਜੇ ਇਹ ਦੀਵਾਰ ਖੋਲ੍ਹਣ ਦਾ ਇਹਨਾਂ ਨੂੰ ਬੈਨੀਫਿਟ ਹੈ ਤੇ ਉਹਨਾਂ ਨੂੰ ਕੀ ਨੁਕਸਾਨ ਹੈ?
ਠੀਕ ਹੈ ਕਿ ਨਹੀਂ? ਅੱਜ ਉਹ ਕਿਉਂ ਚਾਹੁੰਦੇ ਆ ਕਿ ਇਹ ਇੰਨੇ ਲੋਕਾਂ ਦੀ ਰੋਟੀ, ਜੇ ਸਾਰੇ ਰੋਟੀ ਕਹਿੰਦੇ ਅਠਾਈ ਸਾਲ ਤੋਂ ਰੋਟੀ ਖਾ ਰਹੇ ਆ, ਤੇ ਇਹੀ ਦੋ ਸਾਲਾਂ ਦੇ ਵਿੱਚ ਕਿਉਂ? ਜੇ ਉਹ ਬੰਦੇ ਜੇ ਆ ਪਹਿਲੇ ਅਠਾਈ ਸਾਲ ਤੋਂ ਬੰਦ ਹੁੰਦੀ ਹੈ, ਦੋ ਸਾਲਾਂ 'ਚ ਖੁੱਲ੍ਹੀ ਹੁੰਦੀ ਤੇ ਬੰਦ ਆਪਾਂ ਕਰਾ ਸਕਦੇ ਸੀ। ਜੇ ਇੰਨੀ ਦੇਰ ਤੋਂ ਖੁੱਲ੍ਹੀ ਹੋਈ ਹੈ, ਜੇ ਕੋਈ ਇਹਨਾਂ ਦਾ ਕੋਈ ਇਸ਼ੂ ਹੀ ਨਹੀਂ ਹੈ, ਤੇ ਫਿਰ ਆਪਾਂ ਕਿਉਂ ਦੁਬਾਰਾ ਆਪਾਂ ਖੁਲਾਵਾਂਗੇ ਜੇ ਇਹਨਾਂ ਦਾ?
ਇਹ ਦੀਵਾਰ ਦੀ ਸੁਵਿਧਾ ਨਾ ਤੇ ਸਿਰਫ ਦੁਕਾਨਦਾਰਾਂ ਨੂੰ ਹੈਗੀ ਹੈ, ਇੱਥੇ ਲੋਕੀ ਪ੍ਰੈਗਨੈਂਟ ਵੂਮਨ ਜਿਹੜੀਆਂ ਗਰੀਬ ਘਰਾਂ ਦੀਆਂ ਆਉਂਦੀਆਂ ਨੇ, ਉਹ ਇੱਧਰੋਂ ਆਟੋ ਤੇ ਉਤਰ ਕੇ ਨਾਲ ਹੀ ਥੋੜ੍ਹੀ ਜਿਹੀ ਦੂਰੀ 'ਤੇ ਨਾ- ਬੇਬੇ ਨਾਨਕੀ hospital ਪਹੁੰਚ ਜਾਂਦੀਆਂ, ਜਦ ਕਿ ਉਹਨਾਂ ਨੂੰ ਅੱਧਾ ਕਿਲੋਮੀਟਰ ਪਿੱਛੇ ਘੁੰਮ ਕੇ ਆਉਣਾ ਪੈਂਦਾ। ਕਿ ਇਹ ਸਿਰਫ ਦੁਕਾਨਦਾਰਾਂ ਨੂੰ ਹੀ ਸੁਵਿਧਾ ਕਿਉਂ ਦਿੱਤੀ ਜਾਂਦੀ, ਕਿ ਇਹ 'ਚ ਆ ਕਿਉਂ ਨਹੀਂ ਦਿਖਦਾ ਪਿਆ ਕਿ ਆਮ ਜਨਤਾ ਨੂੰ ਕਿੰਨੀ ਸੁਵਿਧਾ?
ਨਹੀਂ, ਆਮ ਜਨਤਾ ਨੂੰ ਬੜੀ ਸੁਵਿਧਾ ਹੈ। ਜਿਵੇਂ ਬੱਚਿਆਂ ਦੀ ਕਹਿੰਦੇ ਬੱਚਿਆਂ ਦਾ ਵਾਰਡ ਹੈ, ਪ੍ਰੈਗਨੈਂਟ ਲੇਡੀਜ਼ ਦਾ ਜਿਹੜਾ ਇਹਨਾਂ ਦਾ ਵਾਰਡ ਹੈ, ਤੇ ਜਿਹੜੀਆਂ ਪ੍ਰੈਗਨੈਂਟ ਲੇਡੀ ਹੈ ਉਹ ਇਹਨਾਂ ਘੁੰਮ ਕੇ ਨਹੀਂ ਆ ਸਕਦੀਆਂ। ਅਸੀਂ ਇਹ ਚੀਜ਼ ਸਮਝਦੇ ਹਾਂ, ਜਾਂ ਉਹਨਾਂ ਦੇ ਨਾਲ ਕੋਈ ਵੀ ਹੈ, ਕਿਸੇ ਵੇਲੇ ਕੋਈ ਐਮਰਜੈਂਸੀ ਹੁੰਦੀ ਹੈ, ਜੇ ਠੀਕ ਹੈ ਕੋਈ ਸਾਹਮਣੇ ਕੋਈ ਮੈਡੀਸਨ ਲਿਆ ਕੇ ਇਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਸਕਦੀ ਆ। ਪਰ ਉਹਦੇ ਦੇ ਵਿੱਚ ਅਸੀਂ ਡੀਪਲੀ ਜਾਵਾਂਗੇ ਮੈਰਿਟ ਦੇ ਬੇਸ 'ਤੇ, ਹੈ ਨਾ? ਜੇ ਉਹ ਉਹਨਾਂ ਨੂੰ ਕੀ ਇਸ਼ੂ ਹੈ, ਆਪਾਂ ਉਹਨਾਂ ਨੂੰ ਦੇਖਾਂਗੇ ਕਿ ਉਹ ਇਹਨਾਂ ਬਾਰੇ ਕੀ ਬੋਲਦੇ ਆ। ਜੇ ਅੱਜ ਉੱਧਰ ਵੀ ਦੁਕਾਨਦਾਰ ਹੈ, ਦੇਖੋ ਦੁਸ਼- ਮਤਲਬ ਵਪਾਰੀ ਵਪਾਰੀ ਦਾ ਦੁਸ਼ਮਣ ਬਣਿਆ ਵਾ, ਜੇ ਉਹ ਵੀ ਰੋਟੀ ਖਾ ਰਹੇ ਤੇ।
ਆਮ ਆਦਮੀ ਪਾਰਟੀ ਦੇ ਵਰਕਰ ਅੰਕੁਰ ਗੁਪਤਾ ਕਹਿੰਦੇ ਕਿ ਮੈਡੀਕਲ ਮਾਫੀਆ।
ਮੈਂ ਉਹੀ ਤਾਂ ਕਹਿਣਾ ਪੈਣਾ, ਜੇ ਉਹ ਕਹਿ ਰਹੇ ਨੇ ਮੈਡੀਕਲ ਮਾਫੀਆ ਵਾ, ਜੋ ਮੇਰੇ ਵੀ ਨੌਲੇਜ ਹੈ ਤੋਂ ਸਾਲ ਡੇਢ ਸਾਲ ਪਹਿਲੇ ਪਿਆ ਸੀ ਮੈਡੀਕਲ ਮਾਫੀਆ, ਤੇ ਮੈਡੀਕਲ ਮਾਫੀਆ ਉਧਰ ਨਹੀਂ ਗਾ ਕਿ ਇੱਧਰ ਹੀ ਗਾ ਸਿਰਫ, ਇਹ ਵੀ ਇਹਦੀ ਜਾਂਚ ਕਰਨੀ ਪਏਗੀ ਨਾ।
ਰੋਜ਼ ਚੋਰੀ ਹੋ ਰਹੀ ਹੈ, ਸਭ ਕੁਝ ਹੋ ਰਿਹਾ।
ਹਾਂ, ਅੱਜ ਉਹ ਦੋਵਾਂ ਦੀ ਜਾਂਚ ਕਰਾਂਗੇ ਕਿ ਮੈਡੀਕਲ ਮਾਫੀਆ ਉਧਰ ਹੈ ਕਿ ਇੱਧਰ ਹੈ ਜਿੱਧਰ।
ਤੇ ਦੱਸਿਆ ਜਾ ਰਿਹਾ ਇਸ ਦੀਵਾਰ ਦੇ ਵਿੱਚ ਨੂੰ ਬੰਦ ਕਰਾਉਣ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜੋ ਇੱਥੇ ਐਮਐਲਏ ਹੈਗੇ ਜੇ, ਉਹਨਾਂ ਨੇ ਪੂਰੀ ਭੂਮਿਕਾ ਨਿਭਾਈ ਹੈ।
ਨਹੀਂ ਦੇਖੋ ਦੇਖੋ ਉਹਨਾਂ ਦੇ ਨੌਲੇਜ ਦੇ ਵਿੱਚ ਜਿਹੜੀ ਪਾਰਟੀ ਮਿਲੀ ਹੋਏਗੀ, ਠੀਕ ਹੈ, ਉਹਨਾਂ ਨੂੰ ਪਹਿਲੇ ਕਿਸੇ ਨੇ ਕਿਹਾ ਹੋਏਗਾ ਕਿ ਇੱਥੇ ਮੈਡੀਕਲ ਮਾਫੀਆ ਵਾ, ਜਾਂ ਕੋਈ ਉਹਨਾਂ ਦੇ ਹੱਥ ਦੇ ਵਿੱਚ ਨੌਲੇਜ ਦੇ ਵਿੱਚ ਕੋਈ ਚੀਜ਼ ਆਈ ਹੋਏਗੀ, ਕਿਉਂਕਿ ਉਹ ਵੀ ਚੰਗੇ ਇਨਸਾਨ ਹੈ, ਕੋਈ ਐਸੀ ਗੱਲ ਨਹੀਂ। ਉਹ ਵੀ ਜੇ ਕੋਈ ਫੈਸਲਾ ਕੀਤਾ ਹੋਏਗਾ ਉਸ ਵੇਲੇ ਉਹਨਾਂ ਨੂੰ ਜੋ ਠੀਕ ਲੱਗਿਆ ਹੋਏਗਾ, ਬਟ ਜੇ ਉਹ ਮੌਕੇ 'ਤੇ ਆ ਕੇ ਦੇਖਦੇ ਜਾਂ ਤਫਤੀਸ਼ ਕਰਦੇ, ਸ਼ਾਇਦ ਉਹ ਨਾ ਕਰਵਾਉਂਦੇ, ਠੀਕ ਹੈ ਕਿ ਨਹੀਂ? ਮੇਨ ਗੱਲ ਹੈ ਕਿ ਅਸੀਂ ਮੌਕੇ 'ਤੇ ਆ ਕੇ ਦੋਵਾਂ ਪਾਰਟੀਆਂ ਦੀ ਸੁਣਾਂਗੇ, ਜਿਹੜੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤੇ ਆਪਾਂ ਇਹਦਾ ਹੱਲ ਜਲਦੀ ਤੋਂ ਜਲਦੀ ਕਰਵਾਵਾਂਗੇ।
ਤੁਹਾਨੂੰ ਕੀ ਲੱਗਦਾ ਇਹ ਰਸਤਾ ਖੁੱਲ ਜਾਣਾ ਚਾਹੀਦਾ ਜੋ ਕਈ ਸਾਲਾਂ ਤੋਂ ਪਹਿਲਾਂ ਖੁੱਲਿਆ ਹੈ?
ਨਹੀਂ, ਵੈਸੇ ਤੇ ਵੈਸੇ ਤੇ ਦੇਖੋ ਜੀ, ਇਹ ਰਸਤਾ ਖੁੱਲ੍ਹਣਾ ਚਾਹੀਦਾ। ਜੇ ਜਿਸ ਹਿਸਾਬ ਨਾਲ ਮੈਂ ਦੇਖਦਾ ਪਿਆ, ਇਹ ਸਾਹਮਣੇ ਇੱਕ ਦੁਕਾਨ ਹੈ, ਇਹਨਾਂ ਨੇ ਸਾਰਾ ਮਾਲ ਸੁੱਟਤਾ, ਕਹਿੰਦੇ ਆਪਣਾ ਸਾਡਾ ਐਕਸਪਾਇਰੀ ਹੋ ਗਿਆ ਸੀ ਮਾਲ। ਤੇ ਦੇਖੋ, ਜੇ ਅੱਜ ਰੋਜੀ ਰੋਟੀ ਕਮਾਉਣ ਵਾਸਤੇ ਬੈਠੇ ਹੋਏ ਆ, ਹੁਣ ਦੇ ਥੋੜ੍ਹਾ ਨਾ ਅਠਾਈ ਸਾਲ ਤੋਂ ਬੈਠੇ ਨੇ, ਤੇ ਇਹਨਾਂ ਨੇ ਕਿਹੜਾ ਕੋਈ ਇੱਥੇ ਕੋਈ ਫੜੀਆਂ ਕੋਈ ਇਨਕਰੋਚਮੈਂਟ ਕੀਤੀ ਹੋਈ ਹੈ? ਇਹਨਾਂ ਨੇ ਆਪਣੀ ਦੁਕਾਨਾਂ ਸਰਕਾਰੀ ਕਾਰਪੋਰੇਸ਼ਨ ਦੀਆਂ ਰੱਖੀਆਂ ਹੋਈਆਂ, ਠੀਕ ਹੈ। ਜੇ ਰੋਜੀ ਰੋਟੀ ਕਮਾ ਰਹੇ ਆ, ਖਾ ਰਹੇ ਆ, ਇੱਕ ਇਹਨਾਂ ਦੀਵਾਰ ਨੂੰ ਇਸ਼ੂ ਮੇਰੇ ਹਿਸਾਬ ਨਾਲ ਕੋਈ ਐਡਾ ਵੱਡਾ ਇਸ਼ੂ ਨਹੀਂ।
ਪਰ ਦੱਸਿਆ ਜਾਂਦਾ ਹੈ ਕਿ ਬੇਬੇ ਨਾਨਕੀ ਨੂੰ ਰਸਤਾ ਦੇਣ ਦੇ ਲਈ ਇੱਕ ਗੇਟ ਖੋਲ੍ਹਿਆ ਸੀ, ਜਦਕਿ ਸਕੂਲ ਦੀ ਅ, ਛੁੱਟੀ ਵੇਲੇ ਰਸ਼ ਹੋ ਜਾਂਦਾ, ਇਸ ਕਰਕੇ ਉਹਨੂੰ ਬੰਦ ਕਰ ਦਿੱਤਾ ਗਿਆ ਤੇ ਫਿਰ ਪੈਦਲ ਰਸਤਾ ਜਿਹੜਾ ਇਹ ਛੋਟਾ ਰਸਤਾ ਪੈਦਲ ਦਿੱਤਾ ਗਿਆ ਸੀ। ਪਰ ਉਹ ਪੈਦਲ ਰਸਤਾ ਆਉਣ ਵਾਲੇ ਟਾਈਮ ਤੇ ਸਰਕਾਰ ਚੇਂਜ ਹੁੰਦੀ ਹੈ ਤੇ ਉਹੀ ਰਸਤਾ ਜਿਹੜਾ ਉਹ ਚੁੱਭਣਾ ਸ਼ੁਰੂ ਹੋ ਜਾਂਦਾ ਕਿਤੇ ਨਾ ਕਿਤੇ ਅੱਖਾਂ 'ਚ।
ਉਹ ਮੈਂ ਤੁਹਾਨੂੰ ਦੱਸਿਆ ਤੇ ਆ ਕਿ ਵਪਾਰੀ ਵਪਾਰੀ ਦਾ ਵੈਰੀ। ਜੇ ਉਹ ਉਹ ਵਪਾਰੀਆਂ ਨੂੰ ਉਹਨਾਂ ਨੂੰ ਹੈਗਾ ਕਿ ਉਹ ਗੇਟ ਉੱਥੇ ਆਉਂਦਾ ਤੇ ਉੱਧਰਲਿਆਂ ਨੂੰ ਫਾਇਦਾ ਵਾ, ਜੇ ਇਹ ਰਸਤਾ ਗੇਟ ਖੁੱਲ੍ਹਦਾ ਵਾ ਤੇ ਇਹਨਾਂ ਨੂੰ ਫਾਇਦਾ ਵਾ।
ਉਹਦਾ ਅਸੀਂ ਦੇਖਣਾ ਪਏਗਾ ਨਾ ਕਿ ਦੋਵੇਂ ਰੋਜੀ ਰੋਟੀ ਠੀਕ ਖਾਈ ਛੱਡਣ।
ਤੁਸੀਂ ਫਾਇਦਾ ਪਬਲਿਕ ਦਾ ਦੇਖਣਾ ਚਾਹੀਦਾ ਪਹਿਲਾਂ।
ਤੇ ਪੈ ਦੁਕਾਨ ਦੇਖੋ, ਪਬਲਿਕ ਦਾ ਵੀ ਫਾਇਦਾ, ਦੁਕਾਨਦਾਰਾਂ ਦਾ ਵੀ ਫਾਇਦਾ।
ਇਹ ਵੀ ਪਬਲਿਕ ਹੀ ਹੈ।
ਜੇ ਪਬਲਿਕ ਇਹ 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 ਵੀ ਤੇ ਸਾਡੇ ਨਾਰਥ ਕੌਂਸਟੀਚੁਐਂਸੀ ਦਾ ਪੰਜ ਸੌ ਪਰਿਵਾਰ ਆ, ਠੀਕ ਹੈ। ਅੱਜ ਉਹ ਕਹਿੰਦੇ ਪਏ ਅਠਾਰਾਂ ਵਾਰਡਾਂ ਉੱਧਰਲੇ ਪਾਸੇ, ਸਾਡੇ ਕੋਲ ਸਿਰਫ ਦੋ ਵਾਰਡਾਂ, ਇੱਕ ਲੇਡੀਜ਼ ਦੀ ਤੇ ਇੱਕ ਬੱਚਿਆਂ ਦੀ, ਹਨਾ?
ਹਾਂਜੀ ਹਾਂਜੀ।
ਤੇ ਦੋ ਵਾਰਡਾਂ ਵਾ, ਤੇ ਉਹਦੇ ਲਈ ਕੋਈ ਐਡਾ ਵੱਡਾ ਇਸ਼ੂ ਨਹੀਂ ਹੈ ਕਿ ਕਿ ਉਧਰਲਾ ਪਾਸਾ ਸਾਰਾ ਚਲਾ ਦਈਏ ਤੇ ਇੱਧਰਲਾ। ਹਾਂ, ਮਤਲਬ ਇਹ ਚੀਜ਼ ਦਾ ਆਪਾਂ ਬੜੀ ਡੀਪਲੀ ਜਾਂਚ ਕਰਾਂਗੇ। ਤੁਸੀਂ ਦੇਖਣਾ, ਮੈਰਿਟ ਦੇ ਬੇਸ ਤੇ ਪੋਜ਼ੀਟਿਵ ਆਪਾਂ ਜੇ ਹੋਏਗਾ ਤੇ ਪੋਜ਼ੀਟਿਵ ਕੰਮ ਹੀ ਕਰਵਾਵਾਂਗੇ।
ਹਾਂਜੀ ਸਰ, ਕਿਸ ਤਰ੍ਹਾਂ ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ ਦੀਵਾਰ ਬੰਦ ਹੋਣ ਨਾਲ?
ਦੇਖੋ ਜੀ, ਮੇਰੇ ਖਾਨੇ ਵੇਖ ਲਓ ਜੀ, ਇਹ ਪਹਿਲਾਂ ਕਿ ਇੱਕ ਦਵਾਈ ਨਹੀਂ ਜੀ ਹੈਗੀ। ਮੇਰੇ ਕੋਲ ਜਿੰਨੀਆਂ ਦਵਾਈਆਂ ਸੀ ਸਾਰੀਆਂ ਐਕਸਪਾਇਰ ਹੋ ਗਈਆਂ। ਪੰਜ ਸੱਤ ਲੱਖ ਦੀਆਂ ਦਵਾਈਆਂ ਸੀ, ਜਿਹੜੇ ਅਸੀਂ ਇੱਕ ਵਿਹਲੇ ਬੈਠੇ ਆ, ਰੋਜ਼ਗਾਰ ਸਾਨੂੰ ਬਣਾ ਦਿੱਤਾ ਗਿਆ। ਸਾਰੀਆਂ ਦਵਾਈਆਂ ਕੱਢ ਕੇ ਬਾਹਰ ਸੁੱਟਤੀਆਂ, ਇੱਕ ਦਵਾਈ ਨਹੀਂ, ਕਿਉਂਕਿ ਅਸੀਂ ਚਾਹੇ ਰਿਸਕ ਲੈਣਾ ਚਾਹੁੰਦੇ ਕਿ ਅਸੀਂ ਕੋਈ ਗਲਤ ਦਵਾਈ ਸਾਡੇ ਕੋਲ ਮਰੀਜ਼ ਨੂੰ ਦਿੱਤੀ ਜਾਵੇ, ਐਕਸਪਾਇਰੀ ਡੇਟ ਦੀ ਦਵਾਈ ਦਿੱਤੀ ਜਾਵੇ। ਅਸੀਂ ਪਾਪਾਂ ਦੇ ਭਾਗੀ ਬਣ ਜਾ ਸਕਦੇ ਹਾਂ ਕਿ ਇਸ ਕਰਕੇ ਅਸੀਂ ਦਵਾਈਆਂ ਸੁੱਟਤੀਆਂ ਫੜ ਕੇ।
ਕਿੰਨੇ ਚਿਰ ਤੋਂ ਰਸਤਾ ਖੁੱਲਿਆ ਸੀ ਜਿੱਥੇ ਤੁਹਾਡੇ ਰੋਜੀ ਰੋਟੀ ਚੱਲਦੀ ਪਈ ਸੀ?
ਸਾਰੇ ਅੱਜ ਅੱਜ ਦੋ ਮਹੀਨੇ, ਦੋ ਦੋ ਸਾਲ ਦੋ ਮਹੀਨੇ ਦੋ ਦਿਨ ਹੋ ਗਏ ਜੀ, ਇੱਕ ਇੱਕ ਦਿਨ ਗਿਣਨੇ ਪਏ ਆ। ਦੋ ਸਾਲ ਦੋ ਮਹੀਨੇ ਦੋ ਦਿਨ ਹੋ ਗਏ। ਉੱਨੀ ਸਤੰਬਰ ਦੋ ਹਜ਼ਾਰ ਬਾਈ ਨੂੰ ਗੇਟ ਬੰਦ ਹੋਇਆ ਸੀ ਤੇ ਅਸੀਂ ਉਦੋਂ ਦੇ ਬੇਰੋਜ਼ਗਾਰ ਬੈਠ ਫਿਰਨੇ ਪਏ ਆ, ਕਦੀ ਇੱਧਰ ਫਿਰਨੇ ਆ, ਝਟ ਅਸੀਂ ਭਟਕਣੇ ਪਏ ਆ ਕਿ ਅਸੀਂ ਮੈਂ ਦਿਮਾਗੀ ਦਿਮਾਗੋਂ ਡਿਪਰੈਸ਼ਨ 'ਚ ਆ ਚੁੱਕੇ ਆ ਕਿ ਸਾਡੀ ਦਿਮਾ ਸਾਡਾ ਮਾਰਕੀਟ ਦੋ ਬੰਦੇ ਕੋ- ਕੋਮਾ 'ਚ ਪਏ ਜੀ ਦਾਖਲ, ਦੋ ਬੰਦੇ ਕੋਮਾ 'ਚ ਪਏ ਦਾਖਲ।
ਟੋਟਲ ਕਿੰਨੀਆਂ ਦੁਕਾਨਾਂ ਜਿਨ੍ਹਾਂ ਦੀ ਦੁਕਾਨਦਾਰੀ ਬਿਲਕੁਲ ਬੰਦ ਹੋ ਗਈ ਹੈ?
ਬਾਰਾਂ ਦੁਕਾਨਾਂ ਜੀ ਇੱਥੇ, ਬਾਰਾਂ ਦੇ ਬਾਰਾਂ ਬੰਦ ਵਿਦ ਨਾਲ ਵੀ।
ਜਦੋਂ ਤੁਸੀਂ ਦੁਕਾਨਾਂ ਲਿੱਤੀਆਂ ਉਦੋਂ ਰਸਤਾ ਖੁੱਲਿਆ ਹੋਇਆ ਸੀ?
ਬਿਲਕੁਲ ਜੀ, ਜਦੋਂ ਗਾਇਨਿਕ ਬਣਿਆ ਹਸਪਤਾਲ ਬਣਿਆ ਨਾ, ਪੱਚੀ ਤੀਹ ਸਾਲ ਹੋ ਗਿਆ ਬਣਿਆ ਗਾਇਨਿਕ ਹਸਪਤਾਲ, ਵੀਹ ਬਾਈ ਸਾਲ ਹੋ ਗਏ, ਬਾਈ ਤੇਈ ਸਾਲ, ਉਦੋਂ ਦਾ ਹੀ ਇਹ ਗੇਟ ਖੁੱਲ੍ਹਾ ਸੀ।
ਕਿੰਨੇ ਸਾਲ ਖੁੱਲਿਆ ਰਿਹਾ ਰਸਤਾ?
ਇਹ ਰਸਤਾ ਖੁੱਲ੍ਹਿਆ ਰਿਹਾ ਗਾਇਨਿਕ ਵੀਹ ਵੀਹ ਬਾਈ ਸਾਲ ਖੁੱਲ੍ਹਿਆ ਰਿਹਾ ਰਸਤਾ, ਖੁੱਲ੍ਹਿਆ ਰਿਹਾ।
ਵੀਹ ਬਾਈ ਸਾਲ ਖੁੱਲਿਆ ਰਿਹਾ ਤੇ ਇੱਕਦਮ ਹੀ ਸਰਕਾਰ ਬਦਲਦੀ ਹੈ ਤੇ ਰਸਤਾ ਬੰਦ ਹੋ ਜਾਂਦਾ।
ਇੱਕਦਮ ਇੱਕਦਮ ਬਦ ਹਾਂਜੀ ਰਸਤਾ ਬੰਦ ਕਰਤਾ ਇਹਨਾਂ ਨੇ।
ਕੀ ਤੁਹਾਨੂੰ ਲੱਗਦਾ ਕੋਈ ਪੋਲੀਟੀਕਲ ਏਜੰਡਾ ਬਣਾਇਆ ਜਾ ਰਿਹਾ ਇਸ ਨੂੰ?
ਬਿਲਕੁਲ ਬਣਾਇਆ ਜਾ ਰਹੀ ਹੈ, ਬਸਰਿਆਂ ਬਦਮਾਸ਼ੀ ਹੁੰਦੀ ਪਈ ਹੈ ਸਾਡੇ ਨਾਲ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਯਾਰ ਮ- ਅਸੀਂ ਮੰਗ ਰੱਖਦੇ ਹਾਂ ਕਿ ਸਾਡਾ ਸਾਨੂੰ ਬ- ਗੇਟ ਖੁੱਲ੍ਹਿਆ ਜਾਵੇ, ਸਾਨੂੰ ਫਿਰ ਦੁਬਾਰਾ ਰੋਜ਼ਗਾਰ ਦਿੱਤਾ ਜਾਵੇ।
ਇਸ ਦੇ ਮੁਤਲਕ ਤੁਸੀਂ ਕਿਹਨੂੰ ਕਿਹਨੂੰ ਅੱਗੇ ਐਪਲੀਕੇਸ਼ਨ ਦਿੱਤੀ?
ਅਸੀਂ ਅਸੀਂ ਡੀ ਸੀ ਸਾਹਿਬ ਨੂੰ ਵੀ ਮਿਲੇ ਹਾਂ, ਡੀ ਸੀ ਸਾਹਿਬ ਨੂੰ ਮਿਲੇ ਹਾਂ, ਹਰਭਜਨ ਸਿੰਘ ਡੀ ਡੀ ਓ ਸਾਹਿਬ ਨੂੰ ਵੀ ਮਿਲੇ ਹਾਂ। ਉਹਨੇ ਸਾਨੂੰ ਲੈਟਰ ਸਪੈਸ਼ਲ ਦਿੱਤੀ ਹੈ ਕਿ ਚਲੋ ਕੋਈ ਗੱਲ ਨਹੀਂ, ਜਾਓ। ਬੱਲੇ ਕਿ ਸਾਡੀ ਤਾਂ ਵੀ ਸੁਣਵਾਈ ਨਹੀਂ ਹੋਈ ਕਿਤੇ ਵੀ। ਅਸੀਂ ਐਮ ਐਸ ਕੋਲ ਜਾਂਦੇ ਹਾਂ, ਪ੍ਰਿੰਸੀਪਲ ਕੋਲ ਜਾਂਦੇ ਹਾਂ, ਉਹ ਕਹਿੰਦੇ ਕੁੰਵਰ ਪ੍ਰਤਾਪ ਕੋਲ ਜਾਓ।
ਤੁਹਾਡਾ ਰਸਤਾ ਕੌਣ ਬੰਦ ਕਰਵਾਉਂਦਾ ਬਾਰ-ਬਾਰ?
ਬਾਰ ਬਾਰ ਅੰਕੁਰ ਗੁਪਤਾ,
ਉਹ ਕੌਣ ਹੈ?
ਅੰਕੁਰ ਗੁਪਤਾ ਸਾਨੂੰ ਨਹੀਂ ਪਤਾ ਕੌਣ ਹੈ ਕੌਣ ਨਹੀਂ ਹੈਗਾ, ਕਿ ਕੀ ਚੀਜ਼ ਹੈ ਕੀ ਚੀਜ਼ ਨਹੀਂ। ਅਸੀਂ ਦੋ ਵਾਰੀ ਅੱਗੇ ਪਿਛਲੇ ਵਾਰੀ ਰਸਤਾ ਸਾਨੂੰ ਕਹਿੰਦੇ ਖੋਲ੍ਹੋ, ਅਸੀਂ ਖੋਲ੍ਹਿਆ, ਉਸੇ ਟਾਈਮ ਬੰਦ ਕਰਾ ਦਿੱਤਾ ਗਿਆ। ਸਾਡੇ 'ਤੇ ਲਾਠੀ ਚਾਰਜ ਵੀ ਉਦੋਂ ਹੋਇਆ, ਅਸੀਂ ਤਾਂ ਵੀ ਚੁੱਪ ਕਰਕੇ ਸਹਿ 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 ਲਿੱਤਾ। ਹੋਰ ਇਸ ਤੋਂ ਵੱਡੀ ਕੀ ਕਰ ਸਕਦੇ ਹਾਂ? ਅਸੀਂ ਸ਼ਰੀਫ ਬੰਦਿਆਂ ਨਾਲ ਸਾਨੂੰ ਕਹਿੰਦੇ ਆ ਮਾਫੀਏ ਨੇ। ਅਸੀਂ ਕਿਹੜੀ ਗੱਲੋਂ ਤੁਹਾਨੂੰ ਮਾਫੀਆ ਨਜ਼ਰ ਆਉਂਦੇ ਪਏ ਹਾਂ? ਸ਼ਕਲੋਂ ਮਾਫੀਆ ਨਜ਼ਰ ਆਉਂਦੇ ਪਏ ਹਾਂ ਕੋਈ? ਬਿਲਕੁਲ ਇਹਨਾਂ ਨੇ ਸਾਨੂੰ ਐਵੇਂ ਬਦਨਾਮ ਕੀਤਾ।
Medical mafia, medical mafia.
ਇਸ ਮਾਮਲੇ ਦੇ ਵਿੱਚ ਜਦੋਂ ਅੰਕੁਰ ਗੁਪਤਾ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਕਿ ਉਹ ਇੱਕ ਸਮਾਜ ਸੇਵੀ ਹਨ ਤੇ ਸਮਾਜ ਸੇਵੀ ਹੋਣ ਦੇ ਨਾਤੇ ਉਹਨਾਂ ਨੇ ਇਸ ਦੀਵਾਰ ਦੇ ਖਿਲਾਫ ਆਵਾਜ਼ ਚੁੱਕੀ ਸੀ। ਉਹਨਾਂ ਨੇ ਦੱਸਿਆ ਕਿ ਗੁਰੂ ਨਾਨਕ hospital ਦੇ ਨਕਸ਼ੇ ਦੇ ਵਿੱਚ ਕਿਤੇ ਵੀ ਇਹ ਰਸਤਾ ਨਹੀਂ ਹੈ, ਇਸ ਕਰਕੇ ਇਸ ਨੂੰ ਬੰਦ ਕਰਾਇਆ ਗਿਆ। ਉਹਨਾਂ ਕਿਹਾ ਕਿ ਉਹ ਸ਼ਹਿਰ ਦੇ ਵਿੱਚ ਹੋ ਰਹੀ ਵੱਖਰੀ ਵੱਖਰੀਆਂ ਅਕਰੋਚਮੈਂਟ ਅਤੇ ਕਰਪਸ਼ਨ ਦੇ ਖਿਲਾਫ ਆਵਾਜ਼ ਚੁੱਕਦੇ ਰਹਿੰਦੇ ਹਨ, ਜਿਸ ਕਰਕੇ ਉਹਨਾਂ ਨੇ ਇਸ ਵਿੱਚ ਆਵਾਜ਼ ਚੁੱਕੀ ਹੈ। ਉਹਨਾਂ ਨੇ ਸਿਰਫ ਤੇ ਸਿਰਫ ਇੱਕ ਸਮਾਜ ਸੇਵੀ ਦੇ ਰੂਪ ਤੇ ਇਸ ਕੰਧ ਦਾ ਵਿਰੋਧ ਕੀਤਾ ਤੇ ਇਸ ਦੇ ਖਿਲਾਫ ਆਵਾਜ਼ ਚੁੱਕੀ, ਜੋ ਕਿ ਪ੍ਰਸ਼ਾਸਨ ਵੱਲੋਂ ਬੰਦ ਕਰਾ ਦਿੱਤੀ ਗਈ।